ਹਾਂਜੀ ਮਿੱਤਰੋ, ਗਾਣਾ ਰਿਲੀਜ਼ ਹੋ ਰਿਹਾ ਕੱਲ੍ਹ ਨੂੰ ਬਾਈ ਯੋਗੀ ਦਾ, ਅਤੇ ਮੇਨ ਗੱਲ ਇਹਦੇ ਵਿੱਚ ਆਹ ਵੀ ਨਿਊਜ਼ੀਲੈਂਡ ਗੌਰਮੈਂਟ ਵੱਲੋਂ ਵੀ ਗਾਣੇ ਨੂੰ ਫੰਡਿੰਗ ਦਿੱਤੀ ਗਈ ਆ। ਸੋ ਗਾਣੇ ਨੂੰ ਫੰਡਿੰਗ ਕਿਸੇ ਗੱਲ ਨਾਲ ਹੀ ਦਿੱਤੀ ਗਈ ਹੋਣੀ ਹੈ, ਜੇ ਗਾਣਾ ਬਹੁਤ ਵਧੀਆ ਹੋਊਗਾ ਜਾਂ ਗਾਣੇ ਦੇ ਵਿੱਚ ਕੋਈ ਇਹੋ ਜਿਹਾ ਦਿਖਾਇਆ ਹੋਣਾ ਜਾਂ ਕੁਛ ਨਾ ਕੁਛ ਆਪਦੀ ਪੇਸ਼ਕਾਰੀ ਇਹੋ ਜਿਹੀ ਕੀਤੀ ਹੋਣੀ ਵੀ ਬਹੁਤ ਵਧੀਆ ਲੱਗੂਗੀ ਦਰਸ਼ਕਾਂ ਨੂੰ ਵੀ, ਸਾਰਿਆਂ ਨੂੰ ਵੀ ਵਧੀਆ ਲੱਗੂਗੀ। ਅਤੇ ਮੈਨੂੰ ਲੱਗਦਾ ਵੀ ਨਿਊਜ਼ੀਲੈਂਡ ਦੀ ਗੌਰਮੈਂਟ ਜਿਨ੍ਹਾਂ ਨੇ ਫੰਡਿੰਗ ਪਾਸ ਕੀਤੀ ਆ, ਉਹਨਾਂ ਨੂੰ ਵੀ ਬਹੁਤ ਵਧੀਆ ਲੱਗੀ ਹੋਣੀ ਆ। ਅਤੇ ਬਾਕੀ ਬਾਈ ਯੋਗੀ ਜੀ, ਜੇ ਗਾਣਾ ਤੁਹਾਡਾ ਹਿੱਟ ਹੁੰਦਾ ਤਾਂ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੈਸੇ ਤਾਂ ਆਪਣੇ ਬਾਕੀ ਹੋਰ ਕੰਟਰੀਜ਼ ਦੇ ਵਿੱਚ, ਯਾਨੀ music industries Canada, U K, India ਵਰਗੀਆਂ ਕੰਟਰੀਜ਼ ਦੇ ਵਿੱਚ ਤਾਂ ਆਪਣੀ ਪੰਜਾਬੀ ਇੰਡਸਟਰੀ ਬਹੁਤ ਵੱਡੀ ਹੈ, ਪਰ ਨਿਊਜ਼ੀਲੈਂਡ ਇੱਕ ਤਾਂ ਕੰਟਰੀ ਛੋਟੀ ਹੈ ਅਤੇ ਉੱਤੋਂ ਇੱਥੇ ਇੰਡਸਟਰੀ ਵੀ ਬਹੁਤ ਛੋਟੀ ਹੈ, ਅਤੇ ਇੰਨੀ ਛੋਟੀ ਕੰਟਰੀ ਦੇ ਵਿੱਚੋਂ ਆਪਣੀ ਮਾਂ ਬੋਲੀ ਜਿਹੜੀ ਹੁਣ ਨੌਵੇਂ ਨੰਬਰ 'ਤੇ ਆਉਂਦੀ ਹੈ ਇੱਥੇ, ਅਤੇ ਉਹਨੂੰ ਜੇ ਨਿਊਜ਼ੀਲੈਂਡ ਗਵਰਨਮੈਂਟ ਰੈਕਗਨੀਸ਼ਨ ਦੇ ਰਹੀ ਆ ਤਾਂ ਡੈਫੀਨੇਟਲੀ ਕੁਛ ਨਾ ਕੁਛ ਤਾਂ ਹੋਏਗਾ।
ਜੀ। ਜੀ। ਜੀ, ਜੀ।
ਸੋ ਪਲੀਜ਼ ਤੁਸੀਂ ਵੀ ਸੁਣੋ ਅਤੇ ਆਪਣੇ ਵਿਚਾਰ ਦੱਸੋ ਵੀ ਕਿਵੇਂ ਲੱਗ ਰਿਹਾ ਤੁਹਾਨੂੰ ਵੀ।
ਜੀ, ਸੋ ਮੈਂ ਸਾਰਿਆਂ ਨੂੰ ਪਰਸਨਲੀ ਕਹਿਣਾ ਚਾਹੁੰਦਾ ਵੀ ਗਾਣਾ ਜ਼ਰੂਰ ਚੈੱਕ ਕਰਿਓ, ਮੈਨੂੰ ਤਾਂ ਬਹੁਤ ਪਸੰਦ ਲੱਗਿਆ। ਬਾਕੀ ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਦੱਸਿਓ। ਕੱਲ੍ਹ ਨੂੰ ਗਾਣਾ ਰਿਲੀਜ਼ ਹੋ ਰਿਹਾ ਜੀ, ਗਾਣੇ ਦਾ ਨਾਮ ਹੈਗਾ ਬਿੱਲੀਆਂ ਅੱਖੀਆਂ।